Chintpurni langar committee Sarai trust Kapurthala ਵੱਲੋਂ ਚੁਤਾਲੀਵਾਂ ਵਾਰਸ਼ਿਕ ਲੰਗਰ ਸ਼ਰਾਵਣ ਅਸ਼ਟਮੀ ਮੇਲੇ ਦੇ ਉਪਲਕਸ਼ ਵਿੱਚ ਹਿਮਾਚਲ ਪ੍ਰਦੇਸ਼ ਮਾਤਾ ਚਿੰਤਪੁਰਨੀ ਵਿੱਚ ਸਥਿਤ ਕਪੂਰਥਲਾ ਵਾਲੀ ਸਰਾਂ ਤੇ ਲਗਾਇਆ ਜਾਂਦਾ ਹੈ। ਲੰਗਰ ਦੀਆ ਤੀਸਰੇ ਦਿਨ ਸਵੇਰ ਦੀਆਂ ਕੁਝ ਝਲਕੀਆਂ ਤੁਹਾਡੇ ਨਾਲ ਪੰਜਾਬ ਯੂਨੀਕ ਮੀਡੀਆ ਤੇ ਸਾਂਝੀਆਂ ਕਰ ਰਹੇ ਹਾਂ। ਜੈ ਮਾਤਾ ਦੀ।
ਜੈਕਾਰਾ ਮਾਂ ਚਿੰਤਪੁਰਨੀ ਮਈਆ ਜੀ ਦਾ।
ਬੋਲ ਸਾਚੇ ਦਰਬਾਰ ਕੀ
ਜੈ। ਅੱਜ ਦਿਨ ਮੰਗਲਵਾਰ, ਲੰਗਰ ਚੱਲਦਾ ਪਿਆ, ਮਾਂ ਦਾ ਦਰਬਾਰ ਲੱਗਿਆ ਹੋਇਆ। ਮਾਂ ਦੇ ਦਰਬਾਰ ਤੇ ਆਓ, ਖੁਸ਼ੀਆਂ ਆਪਣੀਆਂ ਪ੍ਰਾਪਤ ਕਰੋ ਤੇ ਲੰਗਰ ਦਾ ਪ੍ਰਸ਼ਾਦ ਗ੍ਰਹਿਣ ਕਰੋ। ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ ਜੀ। ਸਵੇਰ ਦੇ ਸੱਤ ਵਜ ਗਏ ਆ, ਬੇਸਨ ਚਾਹ ਮੱਠੀ ਦਾ ਲੰਗਰ ਸ਼ੁਰੂ ਹੋ ਚੁੱਕਾ ਵਾ ਕਪੂਰਥਲਾ ਲੰਗਰ ਕਮੇਟੀ ਸਰਾਏ ਟਰਸਟ ਦੇ ਉੱਤੇ। ਇਸ ਤੋਂ ਪਹਿਲਾਂ ਬਿਸਕੁਟ ਤੇ ਰਸ ਦਾ ਲੰਗਰ ਚੱਲਿਆ ਵਾ, ਹੁਣ ਬੇਸਨ ਤੇ ਮੱਠੀ ਦਾ ਲੰਗਰ ਚੱਲ ਰਿਹਾ ਜੀ। ਠੀਕ ਹੈ ਜੀ। ਮਾਤਾ ਦੀ ਜੀ। ਸਵੇਰ ਦੇ ਸੱਤ ਵੱਜ ਚੁੱਕੇ ਆ, ਚਿੰਤਪੁਰਨੀ ਲੰਗਰ ਕਮੇਟੀ ਸਰਾਏ ਟਰਸਟ ਦੇ ਲੰਗਰ ਦੀ ਸੇਵਾ ਸ਼ੁਰੂ ਹੋ ਚੁੱਕੀ ਆ। ਸਾਡੇ ਅੰਕਲ ਜੀ ਸੇਵਾ ਕਰਦੇ ਪਏ ਚਾਹ ਦੀ। ਹਾਂਜੀ, ਸਾਢੇ ਸੱਤ ਦਾ ਟਾਈਮ ਆ, ਬ੍ਰੈਡ ਜੈਮ ਦੀ ਸੇਵਾ ਚੱਲਦੀ ਪਈ ਆ। ਸਵੇਰ ਦੇ ਨੌ ਵੱਜ ਚੁੱਕੇ ਆ, ਆਲੂ ਪਰੌਂਠੇ ਦਹੀਂ ਦਾ ਲੰਗਰ ਸ਼ੁਰੂ ਹੋ ਚੁੱਕਾ ਵਾ, ਸੇਵਾਦਾਰ ਸੇਵਾ ਕਰ ਰਹੇ ਨੇ। ਆ ਦੇਖੋ, ਚਿੰਤਪੁਰਨੀ ਲੰਗਰ ਕਮੇਟੀ
ਚਾਹ ਪਕੌੜੇ, ਆਲੂ ਪਰੌਂਠਾ ਗਰਮੋ ਗਰਮ ਦਹੀਂ ਦੇ ਨਾਲ, ਦਹੀਂ ਅਚਾਰ ਪਰੌਂਠੇ, ਆਲੂ ਪਰੌਂਠਾ ਦਹੀਂ ਅਚਾਰ, ਦਹੀਂ ਅਚਾਰ, ਆਲੂ ਪਰੌਂਠਾ, ਚਾਹ ਪਕੌੜੇ। ਆਇਓ ਭਗਤ ਜੀ, ਜੈ ਮਾਤਾ ਦੀ, ਜੈ ਮਾਤਾ ਦੀ ਭਗਤ ਜੀ।
ਦੇਖੋ ਮਾਂ ਦੇ ਭਵਨ ਤੇ ਰੌਣਕਾਂ।
ਆਲੂ ਪਰੌਂਠੇ ਦਹੀਂ ਦੇ ਨਾਲ।
ਸਵੇਰ ਦੇ ਗਿਆਰਾਂ ਵੱਜ ਗਏ, ਠੰਡੀ ਲੱਸੀ ਦਾ ਲੰਗਰ ਸ਼ੁਰੂ ਹੋ ਚੁੱਕਾ ਜੀ ਚਿੰਤਪੁਰਨੀ ਲੰਗਰ ਕਮੇਟੀ ਸਰਾਏ ਟਰਸਟ ਤੇ। ਜੈ ਮਾਤਾ ਦੀ ਭਗਤ ਜੀ, ਜੈ ਮਾਤਾ ਦੀ। ਸਵੇਰ ਦੇ ਗਿਆਰਾਂ ਵੱਜ ਗਏ ਨੇ, ਚਿੰਤਪੁਰਨੀ ਲੰਗਰ ਕਮੇਟੀ ਦੇ ਭਟੂਰੇ ਛੋਲੇ ਤੇ ਲੱਸੀ ਦਾ, ਠੰਡੀ ਲੱਸੀ ਦਾ ਲੰਗਰ ਸ਼ੁਰੂ ਹੋ ਗਿਆ ਵਾ। ਸੇਵਾਦਾਰ ਸੇਵਾ ਕਰਦੇ ਪਏ ਨੇ।
ਭਗਤ ਜੀ ਆਇਓ ਜੀ, ਪ੍ਰਸਾਦ ਲੈ ਕੇ ਜਾਓ ਜੀ, ਗਰਮਾ ਗਰਮ।
ਗਰਮਾ ਗਰਮ ਆਲੂ। ਤਕਰੀਬਨ ਜਿੰਨੀ ਵਾਰ ਵੀ ਮਿਲਦੇ ਆ ਸਾਨੂੰ, ਇਹ ਕੁਛ ਨਾ ਕੁਛ ਖਾਂਦੇ ਹੀ ਮਿਲਦੇ ਆ। ਆਹ ਦੇਖੋ।
ਆਲੂ ਪਰੌਂਠੇ ਦਹੀਂ ਦੇ ਨਾਲ, ਚਾਹ ਪਕੌੜੇ, ਚਾਹ ਪਕੌੜੇ, ਆਲੂ ਪਰੌਂਠੇ ਦਹੀਂ ਦੇ ਨਾਲ, ਗਰਮ ਗਰਮ ਆਲੂ ਪਰੌਂਠਾ ਦਹੀਂ ਦੇ ਨਾਲ ਜੀ। ਆਇਓ ਭਗਤ ਜੀ, ਜੈ ਮਾਤਾ ਦੀ। ਆਲੂ ਪਰੌਂਠਾ ਦਹੀਂ ਦੇ ਨਾਲ, ਗਰਮਾ ਗਰਮ ਚਾਹ ਪਕੌੜੇ।
ਆਲੂ ਪਰੌਂਠਾ, ਆਲੂ ਪਰੌਂਠਾ, ਆਲੂ ਪਰੌਂਠਾ, ਨਾਲ ਦਹੀਂ, ਨਾਲ ਦਹੀਂ।
ਠੰਡੀ ਮਿੱਠੀ ਦਹੀਂ ਦੀ ਲੱਸੀ, ਛੋਲੇ ਭਟੂਰੇ। ਕਪੂਰਥਲੇ ਵਾਲਿਆਂ ਦੀ ਤਰ੍ਹਾਂ ਤੇ ਜੈ ਹੋ, ਜੈ ਮਾਤਾ ਦੀ, ਜੈ ਮਾਤਾ ਦੀ। ਚਾਹ ਭਟੂਰੇ ਗਰਮਾ ਗਰਮ ਦਹੀਂ ਦੀ ਲੱਸੀ ਦੀ, ਠੰਡੀ ਦਹੀਂ ਦੀ ਲੱਸੀ, ਚਨਾ ਭਟੂਰਾ ਗਰਮਾ ਗਰਮ। ਆਜੋ ਭਗਤ ਜੀ, ਆ ਜਾਓ ਜੀ, ਪ੍ਰਸਾਦ ਲਓ ਜੀ, ਚਨਾ ਭਟੂਰੇ।